ਜਦ ਮੁਗਲਾਂ ਦੀ ਫੌਜ ਨੇ ਆ ਕੀਤੇ ਹੱਲੇ, ਵਿੱਚ ਗੜੀ ਦੇ ਮੋਰਚੇ ਆ ਸਿੰਘਾਂ ਮੱਲੇ।
ਰੱਖ ਕੇ ਓਟ ਅਕਾਲ ਦੀ ਆ ਲਾਇਆ ਡੇਰਾ, ਪਾਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਜਦ ਮੁਗਲਾਂ ਦੀ ਫੌਜ ਨੇ ਆ ਕੀਤੇ ਹੱਲੇ, ਵਿੱਚ ਗੜੀ ਦੇ ਮੋਰਚੇ ਆ ਸਿੰਘਾਂ ਮੱਲੇ।
ਓ ਰੱਖੇ ਓਟ ਤੇ ਅਕਾਲ ਦੀ ਆ ਲਾਇਆ ਡੇਰਾ, ਪਾਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਕਈ ਮੀਲਾਂ ਤੱਕ ਫੌਜ ਸੀ ਪਈ ਨਜ਼ਰੀ ਆਉਂਦੀ, ਫੜ ਲੋ ਬੰਦਾ ਸਿੰਘ ਨੂੰ ਇਹ ਨਾਰੇ ਲਾਉਂਦੀ।
ਓ ਕਬਜੇ ਕਰ ਲਿਆ ਗੜੀ ਦਾ ਕੁੱਲ ਚਾਰ ਚੁਫੇਰਾ, ਪਾਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਪਰਬਤ ਵਰਗੇ ਹੌਸਲੇ ਸਿੰਘ ਮੂਲ ਨਾ ਡਰਦੇ, ਦੇਸ਼ ਧਰਮ ਲਈ ਸੂਰਮੇ ਹੱਸ ਹੱਸ ਕੇ ਮਰਦੇ।
ਓ ਕੁਦਰਤ ਚਾਹੁੰਦੀ ਪਰਖਣਾ ਮਰਦਾਂ ਦਾ ਜੇਰਾ, ਕੁਦਰਤ ਚਾਹੁੰਦੀ ਪਰਖਣਾ ਮਰਦਾਂ ਦਾ ਜੇਰਾ, ਪਾਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਥਰ ਥਰ ਧਰਤੀ ਹਿੱਲਦੀ ਜਦ ਤੋਪਾਂ ਗੜਕਣਾ, ਸਿੰਘਾਂ ਸ੍ਰੀ ਬਰੂਦ ਦੇ ਪਏ ਭਾਂਬੜ ਭੜਕਣਾ।
ਓ ਧੂੜ ਚੜੀ ਅਸਮਾਨ ਤੇ ਛਾ ਗਿਆ ਹਨੇਰਾ, ਪਾਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਦਿੱਤਾ ਮੋੜ ਜਵਾਬ ਸੀ ਯੋਧਿਆਂ ਬਲਬੀਰਾਂ, ਸੁੱਟ ਲੈ ਖੱਬੀ ਖਾਨ ਕਈ ਸਿੰਘਾਂ ਦਿਆਂ ਤੀਰਾਂ।
ਓ ਇੱਕੀਓਂ ਕੱਤੀ ਪਾਵੰਦੇ ਨਾ ਲਾਉਂਦੇ ਦੇਰਾ, ਪਾਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਕਈ ਮਹੀਨੇ ਹੋ ਗਏ ਸੁੱਕਿਆ ਮੁੱਕਿਆ ਅੰਨ ਦਾਣਾ, ਫਿਰ ਵੀ ਸਿਦਕੀ ਸੂਰਮੇ ਰਹੇ ਮਨ ਦੇ ਭਾਣਾ।
ਓ ਆਖਣ ਕਲਗੀ ਵਾਲਿਆ ਲੱਖ ਸ਼ੁਕਰ ਹੈ ਤੇਰਾ, ਆਖਣ ਕਲਗੀ ਵਾਲਿਆ ਲੱਖ ਸ਼ੁਕਰ ਹੈ ਤੇਰਾ, ਪਾਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਸ਼ੇਰਾਂ ਵਰਗੇ ਸੂਰਮੇ ਹਿੱਲਣੋਂ ਵੀ ਰਹਿ ਗਏ, ਬੁਰਜਾਂ ਦੇ ਸਰੀਰ ਵੀ ਭੁੱਖ ਹੱਥੋਂ ਢਹਿ ਗਏ।
ਓ ਹੁਕਮ ਤੇਰਾ ਹੈ ਮਾਲਕਾ ਜੋ ਕਰੇ ਚੰਗੇਰਾ, ਪਾਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਹੱਡੀਆਂ ਛੱਡਿਆ ਮਾਸ ਸੀ, ਰੰਗ ਪੈ ਗਏ ਪੀਲੇ, ਫਿਰ ਵੀ ਮੰਨਦੇ ਹੀਨ ਨਾ ਅਣਖੀ ਅਣਖੀਲੇ।
ਓ ਵਤਨ ਦੀ ਖਾਤਰ ਮਰਨ ਦਾ ਦਿਲ ਚਾਓ ਘਨੇਰਾ, ਪਾ ਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਬੜੀ ਮੁਸੀਬਤ ਕਹਿਰ ਦੀ ਕੋਈ ਪੇਸ਼ ਨਾ ਜਾਵੇ, ਭੁੱਖ ਬੁਰੀ ਹੈ ਮੌਤ ਤੋਂ ਹਰ ਘੜੀ ਸਤਾਵੇ।
ਓ ਚੜ੍ਹਦੇ ਸੂਰਜ ਨਾਲ ਹੀ ਪਏ ਮੱਲ ਬਨੇਰਾ, ਪਾ ਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਓ ਜ਼ੁਲਮ ਵਿਰੋਧੀ ਲੜਦਿਆਂ ਕਈ ਮੌਤ ਵੀ ਆ ਗਏ, ਵਤਨ ਆਜ਼ਾਦੀ ਵਾਸਤੇ ਸਿਰ ਭੇਟ ਚੜ੍ਹਾ ਗਏ।
ਓ ਜੋਗਾ ਸਿਆਂ ਸੰਸਾਰ ਵਿੱਚ ਜੋਗੀ ਜਿਉਂ ਫੇਰਾ, ਪਾ ਲਿਆ ਬੰਦਾ ਸਿੰਘ ਨੂੰ ਦੁਸ਼ਮਣ ਨੇ ਘੇਰਾ।
ਘੇਰਾ।